Waheguru ji ਕਾ khalsa, waheguru ਜੀ ਕੀ ਫਤਿਹ।
ਸੋ ਆਓ ਅੱਗੇ ਤੁਖਾਰੀ ਰਾਗ ਦੇ ਅੰਦਰ ਜੋ ਚੱਲ ਰਿਹਾ 12 ਮਾਹ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਪਾਵਨ ਅੰਗ 1109 ਤੇ ਕਿਰਪਾ ਕਰ ਰਹੇ ਹਨ। ਮਾਘ ਦੇ ਮਹੀਨੇ ਜਦ ਸੂਰਜ ਮਕਰ ਰਾਸ਼ੀ ਵਿੱਚ ਆਉਂਦਾ, ਤਦੋਂ ਜ਼ਿਆਦਾਤਰ ਲੋਕ ਪ੍ਰਯਾਗਰਾਜ ਪਹੁੰਚ ਕੇ ਇਸ਼ਨਾਨ ਕਰਦੇ ਤੇ ਅਨੇਕਾਂ ਪੁੰਨ ਦਾਨ ਕਰਦੇ ਹਨ। ਪ੍ਰਯਾਗ ਦਾ ਕੁੰਭ ਵੀ ਮਾਘ ਮਹੀਨੇ ਵਿੱਚ ਪ੍ਰਯਾਗਰਾਜ ਵਿੱਚ ਕਰਦੇ ਹਨ। ਜੋ ਤੀਰਥਾਂ ਉੱਪਰ ਨਹੀਂ ਜਾ ਸਕਦੇ, ਉਹ ਇਸ ਮਹੀਨੇ ਦੇ ਦਿਨ ਸਵੇਰ ਵੇਲੇ ਇਸ਼ਨਾਨ ਕਰਨਾ ਬਹੁਤ ਪੁੰਨ ਕਰਮ ਸਮਝਦੇ। ਇਸ ਮਹੀਨੇ ਦੀ ਮੰਨੀ ਹੋਈ ਪਵਿੱਤਰਤਾ, ਪੁੰਨ ਦਾਨ, ਇਸ਼ਨਾਨ, ਜਪ ਆਦਿਕਾਂ ਦਾ ਖਿਆਲ ਰੱਖ ਕੇ ਗੁਰੂ ਜੀ ਸੱਚੇ ਪ੍ਰਯਾਗ, ਸੱਚੀ ਪਵਿੱਤਰਤਾ ਅਤੇ ਸੱਚੇ ਇਸ਼ਨਾਨ ਆਦਿ ਦਾ ਨਿਰੂਪਣ ਕਰਦੇ ਹਨ। ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਹਿਮਕਰ ਰੁੱਤ ਦੇ ਪਹਿਲੇ ਮਾਘ ਦੇ ਮਹੀਨੇ ਦੁਆਰਾ ਸਤਿਗੁਰੂ ਸਾਹਿਬ ਜੀ ਉਪਦੇਸ਼ ਕਥਨ ਕਰਦੇ ਆ ਕਿ ਜਿਸ ਨੇ ਪ੍ਰਤੱਖ ਮਨੁੱਖਾ ਜਨਮ ਰੂਪੀ ਮਾਘ ਦੇ ਮਹੀਨੇ ਵਿੱਚ ਆਪਣੇ ਹਿਰਦੇ ਵਿੱਚ ਤੀਰਥ ਰੂਪ ਹਰੀ ਨੂੰ ਜਾਣਨਾ ਕੀਤਾ ਹੈ, ਉਸ ਦੀ ਬੁੱਧੀ ਪੁਨੀਤ ਪਵਿੱਤਰ ਹੋਈ ਹੈ। ਸਾਜਨ ਸਹਿਜ ਮਿਲੇ ਗੁਣ ਗਹਿ ਅੰਕ ਸਮਾਨਿਆ। ਮਹਾਤਮਾ ਰੂਪੀ ਸੱਜਣ ਮਿੱਤਰ ਸੁਭਾਵਿਕ ਹੀ ਮਿਲ ਪੈਂਦੇ ਹਨ। ਪ੍ਰਸ਼ਨ ਹੀ ਪ੍ਰਤੱਖ ਪ੍ਰਯਾਗਰਾਜ ਵਿੱਚ ਤਾਂ ਇਸ਼ਨਾਨ ਦਾ ਪੁੰਨ ਸਮਝਿਆ ਜਾਂਦਾ ਹੈ, ਇੱਧਰ ਕਿਹੜਾ ਪੁੰਨ ਹੈ? ਸੋ ਉੱਤਰ ਹੈ ਜੋ ਮਹਾਤਮਾ ਰੂਪੀ ਸੱਜਣਾ ਨਾਲ ਪ੍ਰਭੂ ਪ੍ਰਾਪਤੀ ਵਾਲੇ ਗੁਣਾਂ ਨੂੰ ਗਹਿ ਗ੍ਰਹਿਣ ਕਰਕੇ ਉਸ ਦੇ ਅੰਕ ਸਰੂਪ ਵਿੱਚ ਸਮਾਉਣਾ ਹੈ, ਇਹੋ ਹੀ ਪੁੰਨ ਹੈ। ਵਾ ਜੋ ਗੁਣ ਵਿਸ਼ਿਆਂ ਨੂੰ ਗਹਿ ਪਕੜ ਦਬਾ ਕੇ ਪ੍ਰਭੂ ਦੇ ਅੰਕ ਪ੍ਰੇਮ ਵਿੱਚ ਸਮਾਉਣਾ ਹੈ, ਇਹੋ ਹੀ ਪੁੰਨ ਕਰਮ ਹੈ। ਅਥਵਾ ਸਾਨੂੰ ਸੱਜਣ ਅਕਾਲ ਪੁਰਖ ਦੇ ਸਹਿਜੇ ਹੀ ਪ੍ਰਾਪਤੀ ਵਾਲੇ ਗੁਣ ਗੁਰੂ ਜੀ ਮਿਲ ਗਏ ਹਨ, ਉਹਨਾਂ ਦੇ ਸਰੂਪ ਤਟਸਥੀ ਲਖਣਾ ਰੂਪੀ ਗੁਣਾਂ ਨੂੰ ਗ੍ਰਹਿਣ ਕਰਕੇ ਉਸ ਦੇ ਸਰੂਪ ਵਿੱਚ ਸਮਾ ਗਏ ਹਾਂ। ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ, ਤੁਧ ਭਾਵਾਂ ਸਰ ਨਾਵਾ। ਹੇ ਬੰਕੇ ਸੁੰਦਰ ਪ੍ਰਭ ਪਰਮੇਸ਼ਰ ਪਰਮਾਤਮਾ, ਤੂੰ ਮੇਰੀ ਬੇਨਤੀ ਸੁਣਨਾ ਕਰ। ਹੇ ਪ੍ਰੀਤਮ ਪਿਆਰੇ ਪ੍ਰਭੂ, ਮੈਂ ਆਪਣੇ ਅੰਕੇ ਹਿਰਦੇ ਵਿੱਚ ਤੇਰੀ ਪ੍ਰਾਪਤੀ ਵਾਲੇ ਸਤ ਸੰਤੋਖ ਆਦਿ ਗੁਣ ਧਾਰਨ ਕੀਤੇ ਹਨ। ਹੁਣ ਜੇਕਰ ਤੈਨੂੰ ਭਾ ਜਾਵਾਂ ਤਾਂ ਹੀ ਸਤਸੰਗਤ ਰੂਪੀ ਤੀਰਥ ਦੇ ਸਰ ਸਰੋਵਰ ਵਿੱਚ ਨਾਵਾ ਭਾਵ ਇਸ਼ਨਾਨ ਕਰ ਸਕਦੀ ਹਾਂ।
ਗੰਗ ਜਮਨ ਤਹਿ ਬੇਣੀ ਸੰਗਮ ਸਾਤ ਸਮੁੰਦ ਸਮਾਵਾ। ਉੱਥੇ ਸਤਸੰਗਤ ਰੂਪੀ ਪ੍ਰਯਾਗ ਰਾਜ ਵਿੱਚ ਉਪਦੇਸ਼ ਸੁਣਨਾ ਗੰਗਾ ਦੀ ਨਿਆਈ ਹੈ, ਉਪਦੇਸ਼ ਮੰਨਣਾ ਜਮਨਾ ਦੀ ਨਿਆਈ ਹੈ। ਜਿਵੇਂ ਸਰੁਸਤੀ ਅਲੋਪ ਹੈ, ਇਸੇ ਤਰ੍ਹਾਂ ਸੁਣ ਕੇ ਮੰਨਣ ਤੋਂ ਬਾਅਦ ਹਿਰਦੇ ਵਿੱਚ ਜੋ ਗੁਪਤ ਪ੍ਰੇਮ ਪੈਦਾ ਹੋਣਾ, ਇਹ ਸਰੁਸਤੀ ਦੀ ਨਿਆਈ ਹੈ। ਇਉਂ ਤਰਬੇਣੀ ਦਾ ਸੰਗਮ ਮਿਲਾਪ ਬਣਿਆ ਹੋਇਆ। ਸੋ ਅੱਗੇ ਪ੍ਰਸ਼ਨ ਕਿ ਜਿਵੇਂ ਪ੍ਰਤੱਖ ਪ੍ਰਯਾਗਰਾਜ ਤੀਰਥ ਉੱਪਰ ਇਸ਼ਨਾਨ ਕਰਨ ਤੋਂ ਬਾਅਦ ਕਈ ਲੋਕ ਦਾਨ ਪੁੰਨ ਤੇ ਪੂਜਾ ਆਦਿ ਕਰਦੇ, ਇੱਧਰ ਇਹ ਕੀ ਹਨ? ਗੁਰੂ ਬਾਬਾ ਜੀ ਉੱਤਰ ਦਿੰਦੇ ਆ, ਪੁੰਨ ਦਾਨ ਪੂਜਾ ਪਰਮੇਸ਼ਰ ਜੁਗ ਜੁਗ ਏਕੋ ਜਾਤਾ। ਜੋ ਜੁਗਾਂ ਜੁਗਾਂ ਵਿੱਚ ਅਦੁੱਤੀ ਬ੍ਰਹਮ ਨੂੰ ਵਿਆਪਕ ਜਾਣਨਾ ਹੈ, ਇਹੋ ਹੀ ਪਰਮਾਤਮਾ ਦੀ ਪੂਜਾ ਹੈ। ਇਹੋ ਹੀ ਪੁਰਬ ਦੇ ਸਮੇਂ ਪੁੰਨ ਤੇ ਸੁਤੇ ਸਿੱਧ ਦਿੱਤਾ ਹੋਇਆ ਦਾਨ ਹੈ। ਅਥਵਾ ਮਨ ਨੂੰ ਪਵਿੱਤਰ ਕਰਨ ਰੂਪ ਪੁੰਨ ਮੇਰ ਛੱਡ ਕੇ ਪਰਮਾਤਮਾ ਨੂੰ ਸਭ ਦਾ ਆਸਰਾ ਸਮਝਣ ਰੂਪ ਦਾਨ ਹੈ। ਪਰਮੇਸ਼ਰ ਦੇ ਗੁਣ ਗਾਉਣ ਰੂਪ ਜਾਂ ਮਨ ਤਨ ਧਨ ਦਾ ਅਰਪਣ ਰੂਪ ਪੂਜਾ ਹੈ। ਜੁਗ ਹੁੰਦਾ ਚਾਰ, ਸ਼ਰਵਣ, ਮੰਨਣ, ਨਿਧਿਆਸਣ, ਤਤ ਤੁਨ ਦਾ ਸੰਸ਼ੋਧਨ ਸਾਧਨਾ ਦੇ ਸੰਯੁਕਤ ਹੋ ਕੇ ਦੋ ਭਾਵ, ਜੁਗ ਨਾਮ ਦੋ ਦਾ ਵੀ ਹੈ ਭਾਵ ਜੀਵ ਤੇ ਈਸ਼ ਦੀ ਏਕਤਾ ਕਰਕੇ ਇੱਕ ਬ੍ਰਹਮ ਨੂੰ ਵਿਆਪਕ ਜਾਣਨਾ ਹੀ ਪੁੰਨ ਦਾਨ ਤੇ ਪੂਜਾ ਹੈ। ਸੋ ਅੱਗੇ ਹੋਰ ਪਾਤਸ਼ਾਹ ਕਿਰਪਾ ਕਰ ਰਹੇ ਆ। ਪ੍ਰਸ਼ਨ ਹੈ ਕਿ ਪ੍ਰਯਾਗਰਾਜ ਉੱਪਰ ਇਸ਼ਨਾਨ ਕਰਨ ਤੋਂ ਬਾਅਦ ਕਈ ਤੀਰਥ ਕਿਨਾਰੇ ਬੈਠ ਕੇ ਜਾਪ ਕਰਦੇ, ਇੱਧਰ ਕਿਹੜਾ ਜਾਪ ਹੈ? ਪਾਤਸ਼ਾਹ ਫਰਮਾਉਂਦੇ ਆ, ਨਾਨਕ ਮਾਘ ਮਹਾਰਸ ਹਰ ਜਪ 68 ਤੀਰਥ ਨਾਤਾ। ਸਤਿਗੁਰੂ ਸਾਹਿਬ ਜੀ ਪ੍ਰਤੱਖ ਸਤੋਗੁਣ ਬਿਰਤੀ ਰੂਪੀ ਮਾਘ ਦੇ ਮਹੀਨੇ ਦੁਆਰਾ ਕਥਨ ਕਰਦੇ ਆ ਕਿ ਜੋ ਪਰਮੇਸ਼ਰ ਦਾ ਨਾਮ ਜਪ ਕੇ ਮਹਾ ਵੱਡਾ ਰਸ ਬ੍ਰਹਮਾਨੰਦ ਪ੍ਰਾਪਤ ਹੋਣਾ, ਇਹੀ ਜਾਪ ਹੈ। ਵਾ ਸੰਗਤ ਰੂਪ ਪ੍ਰਯਾਗ ਰਾਜ ਵਿੱਚੋਂ ਨਾਮ ਰੂਪੀ ਜਲ ਨਾਲ ਇਸ਼ਨਾਨ ਕਰਕੇ ਜੋ ਮਹਾਰਸ ਵੱਡੇ ਆਨੰਦ ਰੂਪੀ ਹਰੀ ਵਿੱਚ ਨਿਸ਼ਚਾ ਕਰਨਾ, ਇਹੋ ਹੀ ਜਾਪ ਹੈ। ਅਤੇ ਸੰਗਤ ਵਿੱਚ ਮਨ ਦਾ ਨਹਾਤਾ ਇਸ਼ਨਾਨ ਕਰਨ ਨਾਲ 68 ਤੀਰਥਾਂ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਫਲਗੁਨ ਮਨ ਰਹਿਸੀ ਪ੍ਰੇਮ ਸੁਭਾਇਆ। ਹਿਮਕਰ ਰੁੱਤ ਦੇ ਦੂਜੇ ਫੱਗਣ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਉਪਦੇਸ਼ ਬਖਸ਼ਿਸ਼ ਕਰਦੇ ਆ ਕਿ ਉਸ ਦੇ ਮਨ ਹਿਰਦੇ ਵਿੱਚ ਰਹਿਸੀ ਆਨੰਦ ਦੀ ਪ੍ਰਾਪਤੀ ਹੋਈ ਹੈ, ਜਿਸ ਨੂੰ ਪਿਆਰੇ ਹਰੀ ਦਾ ਪ੍ਰੇਮ ਸੁਭਾਇਆ ਚੰਗਾ ਲੱਗਾ ਹੈ। ਸੋ ਅਥਵਾ ਦੈਵੀ ਗੁਣਾਂ ਦਾ ਫਲ ਪ੍ਰਾਪਤ ਹੋਣਾ ਹੀ ਫੱਗਣ ਦਾ ਮਹੀਨਾ ਵਾ ਗਿਆਨ ਰੂਪੀ ਫਲ ਦੀ ਪ੍ਰਾਪਤੀ ਵਾਲੇ ਸਤ ਸੰਤੋਖ ਆਦਿ ਗੁਣ ਹੀ ਫੱਗਣ ਦਾ ਮਹੀਨਾ ਹੈ। ਵਾ ਮਨੁੱਖਾ ਜਨਮ ਰੂਪੀ ਫੱਗਣ ਦੇ ਮਹੀਨੇ ਵਿੱਚ ਜਿਸ ਦੇ ਅੰਦਰ ਦੈਵੀ ਗੁਣ ਫਲੇ, ਉਸ ਦੇ ਮਨ ਵਿੱਚ ਆਨੰਦ ਹੋਇਆ ਹੈ ਅਤੇ ਉਸ ਨੂੰ ਵਾਹਿਗੁਰੂ ਦਾ ਪ੍ਰੇਮ ਸੁਭਾਇਆ ਬਹੁਤ ਚੰਗਾ ਲੱਗਦਾ।
ਅਨਦਿਨ ਰਹਿਸ ਪਿਆ ਆਪ ਗਵਾਇਆ। ਉਹਨਾਂ ਜਗਿਆਸੂ ਰੂਪੀ ਇਸਤਰੀਆਂ ਨੂੰ ਰਾਤ ਦਿਨ ਇੱਕ ਰਸ ਆਨੰਦ ਪ੍ਰਾਪਤ ਹੋਇਆ ਹੈ, ਜਿਨ੍ਹਾਂ ਨੇ ਆਪਾ ਭਾਵ ਗਵਾ ਲਿਆ ਹੈ। ਮਨ ਮੋਹ ਚੁਕਾਇਆ ਜਾ ਤਿਸ ਭਾਇਆ, ਕਰ ਕਿਰਪਾ ਘਰ ਆਓ। ਜਾ ਹੁੰਦਾ ਜਦੋਂ ਉਸ ਵਾਹਿਗੁਰੂ ਨੂੰ ਭਾਇਆ ਚੰਗਾ ਲੱਗਾ ਤਾਂ ਉਸਨੇ ਮੇਰੇ ਮਨ ਦੇ ਵਿੱਚੋਂ ਪਦਾਰਥਾਂ ਆਦਿ ਦਾ ਮੋਹ ਚੁਕਾ ਦਿੱਤਾ। ਮੈਂ ਹੁਣ ਬੇਨਤੀ ਕਰਦੀ ਹਾਂ ਕਿ ਹੇ ਪਿਆਰੇ, ਤੁਸੀਂ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਮੇਰੇ ਹਿਰਦੇ ਰੂਪੀ ਘਰ ਵਿੱਚ ਆਓ, ਭਾਵ ਆਉਣਾ ਕਰੋ। ਬਹੁਤੇ ਵੇਸ ਕਰੀ ਪਿਰ ਬਾਝੋ, ਮਹਿਲੀ ਲਹਾ ਨ ਥਾਉ, ਮਹਿਲੀ ਲਹਾ ਨ ਥਾਉ। ਹੇ ਪਿਰ ਪਤੀ ਪ੍ਰਮਾਤਮਾ ਜੀ, ਤੇਰੀ ਪ੍ਰਾਪਤੀ ਤੋਂ ਬਾਝੋਂ ਬਿਨਾਂ ਪਹਿਲਾਂ ਮੈਂ ਸਾਧਨਾ ਰੂਪੀ ਬਹੁਤੇ ਅਨੇਕਾਂ ਵੇਸ ਲਿਬਾਸ ਧਾਰਨ ਕਰਦੀ ਰਹੀ ਵਾ ਜੂਨਾਂ ਵਿੱਚ ਭਟਕਦੀ ਹੋਈ ਅਨੇਕਾਂ ਸਰੀਰਾਂ ਰੂਪੀ ਲਿਬਾਸ ਧਾਰਦੀ ਰਹੀ, ਪਰ ਤੇਰੇ ਮਹਿਲੀ ਸਰੂਪ ਵਿੱਚ ਕੋਈ ਵੀ ਥਾਂ ਲਾਹਾ ਪ੍ਰਾਪਤ ਨਾ ਕਰ ਸਕੀ। ਜਦੋਂ ਤੇਰੀ ਕਿਰਪਾ ਆਈ ਫਿਰ ਹਾਰ ਡੋਰ ਰਸ ਪਾਟ ਪਟੰਬਰ ਪਿਰ ਲੋੜੀ ਸੀਗਾਰੀ। ਹਰ ਹਰ ਦਾ ਜਾਪ ਰੂਪੀ ਹਾਰ ਪਹਿਨਣਾ ਕੀਤਾ, ਬ੍ਰਹਮਾਕਾਰ ਬਿਰਤੀ ਕਰਨ ਰੂਪੀ ਡੋਰੀ ਪਾਉਣਾ ਕੀਤੀ, ਰਸ ਕਹੀਏ ਪ੍ਰੇਮ ਰੂਪੀ ਪਾਟ ਬਸਤਰ ਤੇ ਗਿਆਨ ਰੂਪੀ ਪਟੰਬਰ ਰੇਸ਼ਮੀ ਦੁਸ਼ਾਲਾ ਬਖਸ਼ਣਾ ਕੀਤਾ। ਤੇ ਪਿਰ ਪਤੀ ਪ੍ਰਮਾਤਮਾ ਜਦੋਂ ਤੂੰ ਮੈਨੂੰ ਲੋੜੀ ਚਾਹਨਾ ਕੀਤਾ ਤਾਂ ਹੀ ਇਹਨਾਂ ਉਪਰੋਕਤ ਸਾਧਨਾਂ ਦੇ ਸਹਿਤ ਸ਼ਿੰਗਾਰਨਾ ਕੀਤਾ। ਨਾਨਕ ਮੇਲ ਲਈ ਗੁਰ ਆਪਣੇ ਘਰ ਵਰ ਪਾਇਆ ਨਾਰੀ। ਸਤਿਗੁਰੂ ਸਾਹਿਬ ਜੀ ਪ੍ਰਤੱਖ ਦੈਵੀ ਗੁਣਾਂ ਰੂਪੀ ਫੱਗਣ ਦੇ ਮਹੀਨੇ ਦੁਆਰਾ ਕਥਨ ਕਰਦੇ ਹਨ ਕਿ ਜਦੋਂ ਗੁਰਾਂ ਨੇ ਮੈਨੂੰ ਆਪਣੇ ਆਪ ਦੇ ਨਾਲ ਮੇਲ ਲਿਆ, ਤਦੋਂ ਮੈਂ ਜਗਿਆਸੂ ਨਾਹੀ ਭਾਵ ਇਸਤਰੀ ਨੇ ਹਿਰਦੇ ਸਤਸੰਗਤ ਰੂਪੀ ਘਰ ਦੇ ਵਿੱਚ ਹੀ ਵਰ ਪਤੀ ਪ੍ਰਮਾਤਮਾ ਪਾ ਲਿਆ ਹੈ। ਬੇ 10 ਮਾਹ ਰੁੱਤੀ ਥਿਤੀ ਵਾਰ ਭਲੇ। ਉਹਨਾਂ ਦੇ ਬੇ ਹੁੰਦਾ 2, 10 ਭਾਵ 12, ਇਹ 12 ਮਹੀਨੇ, 12 ਮਹੀਨਿਆਂ ਵਿੱਚ ਆਈਆਂ 6 ਰੁੱਤਾਂ, ਇਹ 15 ਥਿੱਤਾਂ ਅਤੇ 7 ਵਾਰ ਆਦਿ ਸਾਰੇ ਭਲੇ ਚੰਗੇ ਆ। ਅਥਵਾ ਜਿਸ ਨੇ ਬੇ ਭਾਵ 2, 10, 12 ਭਾਵ 5 ਕਰਮ ਇੰਦਰੇ, 5 ਗਿਆਨ ਇੰਦਰੇ, ਮਨ ਤੇ ਬੁੱਧ ਦਾ ਨਿਰੋਧ ਕਰ ਦਿੱਤਾ ਹੈ, ਜਿਸ ਨੂੰ 6 ਰੁੱਤਾਂ ਦੀ ਨਿਆਈਂ ਖਟ ਸੰਪਤੀ ਦੀ ਪ੍ਰਾਪਤੀ ਹੋਈ ਹੈ, ਚਿੱਤ ਨੂੰ ਥਿਤ ਹੁੰਦਾ ਸਥਿਤ ਕਰਨ ਰੂਪੀ ਥਿੱਤਾਂ, ਉਸ ਦੇ ਗਿਆਨ ਰੂਪੀ ਵਾਰ ਦਿਨ ਭਲੇ ਹਨ।
ਘੜੀ ਮੂਰਤ ਪਲ ਸਾਚੇ ਆਏ ਸਹਿਜ ਮਿਲੇ। ਇੱਕ ਘੜੀ ਮੂਰਤ, ਦੋ ਘੜੀਆਂ, ਪਲ ਆਦਿ ਵੀ ਸਾਰੇ ਸੱਚੇ ਸਫਲੇ ਆ, ਜਿਹੜੇ ਸਤਸੰਗਤ ਗੁਰਾਂ ਦੀ ਸ਼ਰਨ ਵਿੱਚ ਆ ਕੇ ਸਹਿਜ ਸ਼ਾਂਤ ਸਰੂਪ ਵਿੱਚ ਮਿਲ ਗਏ। ਅਥਵਾ ਘੜੀ ਦੀ ਨਿਆਈ ਜਿਸ ਘੜੀ ਵਿੱਚ ਗੁਰੂ ਦੀ ਸ਼ਰਨ ਗ੍ਰਹਿਣ ਕੀਤੀ, ਮੂਰਤ ਦੀ ਨਿਆਈ ਭਾਵਨਾ ਲੱਗਣੀ, ਪਲ ਦੀ ਨਿਆਈ ਗੁਰਾਂ ਨੇ ਪਲਕ ਮਾਤਰ ਦ੍ਰਿਸ਼ਟੀ ਕਰਕੇ ਨਿਹਾਲ ਕਰ ਦੇਣਾ ਤੇ ਸੱਚੇ ਨਾਮ ਦੀ ਪ੍ਰਾਪਤੀ ਕਰਾ ਦੇਣੀ। ਇਉਂ ਉਹ ਸਹਿਜ ਸਰੂਪ ਨਾਲ ਆ ਕੇ ਮਿਲੇ ਹਨ, ਭਾਵ ਉਹਨਾਂ ਦਾ ਸਭ ਕੁਝ ਹੀ ਸਫਲਾ ਹੈ। ਅਥਵਾ 12 ਮਹੀਨੇ, 6 ਰੁੱਤਾਂ, 15 ਥਿੱਤਾਂ, 7 ਵਾਰ, ਘੜੀ, 2 ਘੜੀਆਂ ਤੇ ਪਲ ਆਦਿ, ਇਹ ਸਭ ਸ੍ਰੇਸ਼ਟ ਭਲੇ ਹਨ, ਕਿਉਂਕਿ ਸਹਿਜੇ ਹੀ ਸੱਚੇ ਹਰੀ ਜੀ ਆ ਕੇ ਮਿਲੇ ਹਨ। 12 ਮਹੀਨਿਆਂ ਵਿੱਚ 6 ਰੁੱਤਾਂ ਵਿੱਚ 15 ਥਿੱਤਾਂ, 15 ਥਿੱਤਾਂ ਵਿੱਚ 7 ਵਾਰ, ਇੱਕ ਵਾਰ ਵਿੱਚ 64 ਘੜੀਆਂ, 64 ਘੜੀਆਂ ਵਿੱਚੋਂ 2 ਘੜੀਆਂ, ਉਸ ਵਿੱਚ ਪਲ, ਇੱਕ ਘੜੀ ਵਿੱਚ 60 ਪਲ ਹੁੰਦੇ, 30 ਚੱਸਿਆਂ ਦਾ ਇੱਕ ਪਲ ਹੁੰਦਾ, 15 ਵਿਸਿਆਂ ਦਾ ਇੱਕ ਚੱਸਾ ਹੁੰਦਾ, ਇਹ 15 ਨਿਮਖਾਂ ਦਾ ਇੱਕ ਵਿਸਵਾ ਹੁੰਦਾ। ਨੇਤਰ ਦੇ ਚਮਕਣ ਨੂੰ ਇੱਕ ਨਿਮਖ ਕਹਿੰਦੇ ਆ। ਭਾਵ ਇੱਕ ਨਿਮਖ ਤੋਂ ਲੈ ਕੇ ਸਾਲ ਤੱਕ ਸਭ ਸਫਲੇ ਸਮੇਂ ਹਨ, ਕਿਉਂਕਿ ਹਰੀ ਜੀ ਆ ਕੇ ਜੋ ਮਿਲ ਪਏ ਹਨ। ਪ੍ਰਭ ਮਿਲੇ ਪਿਆਰੇ ਕਾਰਜ ਸਾਰੇ, ਕਰਤਾ ਸਭ ਬਿਧ ਜਾਣੈ। ਹੁਣ ਜਦ ਤੋਂ ਪਿਆਰੇ ਪ੍ਰਭੂ ਜੀ ਮਿਲ ਗਏ ਹਨ, ਤਦੋਂ ਤੋਂ ਕਹਿੰਦੇ ਉਸਨੇ ਮੇਰੇ ਵਿਵਹਾਰਕ ਪਰਮਾਰਥਕ ਆਦਿ ਸਾਰੇ ਕੰਮ ਸੰਵਾਰ ਦਿੱਤੇ। ਉਹ ਕਰਤਾ ਰਚਨਹਾਰ ਪ੍ਰਭੂ ਆਪ ਹੀ ਸਾਰੀਆਂ ਬਿਧ ਵਿਧੀਆਂ ਨੂੰ ਜਾਣਦਾ ਹੈ। ਜਿਨ ਸੀਗਾਰੀ ਤਿਸਹਿ ਪਿਆਰੀ, ਮੇਲ ਭਇਆ ਰੰਗ ਮਾਣੈ। ਜਿਸ ਵਾਹਿਗੁਰੂ ਨੇ ਮੈਨੂੰ ਸ਼ੁਭ ਗੁਣਾਂ ਸਾਧਨਾ ਰੂਪੀ ਸ਼ਿੰਗਾਰ ਦੇ ਨਾਲ ਸ਼ਿੰਗਾਰਨਾ ਕੀਤਾ ਹੈ, ਉਸੇ ਨੂੰ ਪਿਆਰੀ ਲੱਗੀ ਹਾਂ। ਹੁਣ ਉਸ ਨਾਲ ਮਿਲਾਪ ਹੋ ਗਿਆ ਹੈ, ਜਿਸ ਤੇ ਮੈਂ ਉਸ ਦੇ ਰੰਗ ਆਨੰਦ ਨੂੰ ਮਾਨਣਾ ਕਰਦੀ ਹਾਂ। ਘਰ ਸੇਜ ਸੁਹਾਵੀ ਜਾ ਪਿਰ ਰਾਵੀ, ਗੁਰਮੁਖ ਮਸਤਕ ਭਾਗੋ। ਜਦੋਂ ਪਿਰ ਪਤੀ ਪ੍ਰਮਾਤਮਾ ਨੇ ਆਪਣੇ ਨਾਲ ਰਾਵੀ ਅਭੇਦ ਕਰ ਲਈ, ਤਦੋਂ ਮਨੁੱਖਾ ਸਰੀਰ ਰੂਪੀ ਘਰ ਤੇ ਅੰਤঃਕਰਨ ਰੂਪੀ ਸੇਜਾ ਸੁਹਾਵੀ ਸ਼ੋਭਨੀਕ ਹੋਈ, ਵਾ ਅੰਤঃਕਰਨ ਰੂਪੀ ਘਰ ਵਿੱਚ ਸ਼ਰਧਾ ਰੂਪੀ ਸੇਜਾ ਸ਼ੋਭਨੀਕ ਹੋਈ ਹੈ, ਕਿਉਂਕਿ ਮੁਖੀ ਗੁਰਾਂ ਦੁਆਰਾ ਮੇਰੇ ਮੱਥੇ ਦਾ ਸ੍ਰੇਸ਼ਟ ਭਾਗ ਕਰਮ ਜਾਗਿਆ ਹੈ। ਨਾਨਕ ਅਹਿਨਿਸ ਰਾਵੈ ਪ੍ਰੀਤਮ, ਹਰ ਵਰ ਥਿਰ ਸੁਹਾਗੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੁਣ ਜਗਿਆਸੂ ਰੂਪ ਇਸਤਰੀ ਅਹਿਨਿਸ ਰਾਤ ਦਿਨ ਪ੍ਰੀਤਮ ਪਿਆਰੇ ਹਰੀ ਦੇ ਆਨੰਦ ਨੂੰ ਰਾਵੈ ਮਾਣਦੀ, ਕਿਉਂਕਿ ਉਸਨੇ ਹੁਣ ਸਦਾ ਸਥਿਤ ਰਹਿਣ ਵਾਲੇ ਹਰੀ ਰੂਪੀ ਵਰ ਪਤੀ ਦਾ ਸੁਹਾਗੋ ਸੁਹਾਗ ਪ੍ਰਾਪਤ ਕਰ ਲਿਆ ਹੈ। ਵਾਹਿਗੁਰੂ ਵਾਹਿਗੁਰੂ Waheguru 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 ji ਕਾ khalsa, ਵਾਹਿਗੁਰੂ ਜੀ ਕੀ ਫਤਿਹ।